ਹਾਂਜੀ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਬਹੁਤ ਹੀ ਜ਼ਰੂਰੀ ਵੀਡੀਓ ਹੈ। ਇਸ ਵੀਡੀਓ ਦੇ ਵਿੱਚ ਅੱਜ ਦੀ ਗੱਲ ਕਰਨ ਜਾ ਰਹੇ ਹਾਂ ਆਪਾਂ, ਉਹ ਜਿਹੜੀ ਮੀਟਿੰਗ ਹੋਈ ਹੈ, ਤਾਂ ਉਸ ਮੀਟਿੰਗ ਦੇ ਵਿੱਚ ਕੀ ਕੀ ਗੱਲਬਾਤ ਹੋਈ ਹੈ। ਸੀਐਮ ਭਗਵੰਤ ਮਾਨ ਦੀ ਕੋਠੀ ਸੰਗਰੂਰ ਵਿਖੇ ਜਿਹੜੀ ਮੀਟਿੰਗ ਹੋਈ ਆ ਐਜੂਕੇਸ਼ਨ ਸੈਕਟਰੀ ਸ੍ਰੀ ਕਮਲ ਕਿਸ਼ੋਰ ਯਾਦਵ ਨਾਲ ਤੇ ਸੀਐਮ ਭਗਵੰਤ ਮਾਨ ਦੇ ਓਐਸਡੀ ਸੁਖਬੀਰ ਘਰਾਚੋਂ ਜੀ ਨਾਲ, ਇਸ ਮੀਟਿੰਗ ਦੇ ਵਿੱਚ ਜਿਹੜੇ ਜਿਹੜੇ ਗੱਲਬਾਤ ਹੋਈ ਆ ਤੇ ਉਹਨਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਆਇਆ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾ ਮਸਲਾ ਬਦਲੀਆਂ ਸੰਬੰਧੀ ਆ ਜਿਹੜਾ, ਤੇ ਉਹਦੇ ਬਾਰੇ ਸੁਖਬੀਰ ਘਰਾਚੋਂ ਜੀ ਨੇ ਕਿਹਾ ਕਿ ਜਿਹੜੀ ਇਹ ਇਕਤਾਲੀ ਇਕਾਹਠ ਦੀ ਇਹਦੇ ਵਿੱਚ ਮੰਗ ਰੱਖੀ ਗਈ, ਤਾਂ ਉਹਨਾਂ ਨੇ ਇਹਦੇ ਵਿੱਚ ਬਦਲੀਆਂ ਦਾ ਮੌਕਾ ਦੇਣ ਬਾਰੇ ਵਿਚਾਰ ਕਰ ਰਹੇ ਹਾਂ, ਇਹ ਕਿਹਾ ਗਿਆ ਉਹਨਾਂ ਵੱਲੋਂ। ਦੂਜਾ ਮਸਲਾ ਸਭ ਤੋਂ ਵੱਡਾ ਜਿਹੜਾ ਸੀ ਇਹਦੇ ਵਿੱਚ, ਨੌਂ ਮਈ ਤੋਂ ਬਣਦੀ ਤਨਖਾਹ ਸੀ ਜਿਹੜੀ ਇਕਤਾਲੀ ਇਕਾਹਠ ਵਾਲਿਆਂ ਦੀ, ਉਹਦੇ ਲਈ ਵੀ ਉਹਨਾਂ ਨੇ ਹਾਂ ਪੱਖੀ ਹੁੰਗਾਰਾ ਦਿੱਤਾ। ਤੇ ਜਿਹੜਾ ਪਰਖ ਕਾਲ ਹੈ, ਪਰਖ ਕਾਲ ਇਕਤਾਲੀ ਇਕਾਹਠ ਵਾਲਿਆਂ ਵੱਲੋਂ ਜਿਹੜੀ ਇਹਦੇ ਵਿੱਚ ਮੰਗ ਰੱਖੀ ਗਈ ਸੀ ਦੋ ਸਾਲ ਦਾ ਕਰਨ ਸੰਬੰਧੀ, ਤਾਂ ਇਸ ਸੰਬੰਧੀ ਵੀ ਮੀਟਿੰਗ ਦੇ ਦੌਰਾਨ ਇਹੀ ਗੱਲ ਉਹਨਾਂ ਵੱਲੋਂ ਕਹੀ ਗਈ ਆ ਕਿ ਵਿਚਾਰ ਕਰ ਰਹੇ ਹਾਂ ਇਸ ਤੇ। ਤੇ ਇੱਕ ਸੀਗੀਆਂ ਪੋਸਟਾਂ ਪੋਸਟਾਂ ਇੱਕ ਸੌ ਅਠਾਹਠ ਪੋਸਟਾਂ ਡੀਪੀਈ ਦੀਆਂ, ਇਹਦੇ ਸੰਬੰਧਿਤ ਵੀ ਉਹਨਾਂ ਨੇ ਕਿਹਾ ਕਿ ਜਲਦ ਹੀ ਇਹ ਪੋਸਟਾਂ ਭਰੀਆਂ ਜਾਣਗੀਆਂ। ਤੇ ਜਿਹੜੇ ਵੇਟਿੰਗ ਲਿਸਟਾਂ ਵਾਲੇ ਆ, ਤੇ ਉਹਨਾਂ ਸੰਬੰਧੀ ਵੀ ਕਿਹਾ ਕਿ ਕੁਝ ਦਿਨਾਂ ਦੇ ਵਿੱਚ ਹੀ ਜਿਹੜੀਆਂ ਵੇਟਿੰਗ ਲਿਸਟਾਂ ਰਹਿੰਦੀਆਂ ਨੇ, ਉਹਨਾਂ ਨੂੰ ਜਾਰੀ ਕੀਤਾ ਜਾਵੇਗਾ। ਮੀਟਿੰਗ ਆ ਜਿਹੜੀ ਇਹ ਪੋਜ਼ੀਟਿਵ ਰਹੀ ਹੈ। ਇਕਤਾਲੀ ਇਕਾਹਠ ਮਾਸਟਰ ਕੇਡਰ ਯੂਨੀਅਨ ਪੰਜਾਬ ਵੱਲੋਂ ਜਿਹੜੀ ਅੱਜ ਇਹ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝ ਬਣਾਈ ਆਪਾਂ। ਤਾਂ ਜਿਵੇਂ ਵੀ ਕਿਸੇ ਵੀ ਹੋਰ ਵੀ ਕੋਈ ਅਪਡੇਟ ਆਉਂਦਾ ਭਰਤੀ ਦੇ ਨਾਲ ਸੰਬੰਧਿਤ ਜਾਂ ਆਉਣ ਵਾਲੀਆਂ ਭਰਤੀ ਦੇ ਨਾਲ ਸੰਬੰਧਿਤ ਅਪਡੇਟ, ਆਪਾਂ ਆਪਣੇ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਸਕਦੇ ਹੋ ਤੇ ਮਿਲਾਂਗੇ ਫਿਰ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਹੱਸਦੇ ਵਸਦੇ ਰਹੋ।